ਲੈ ਚੰਗੇ ਭਲੇ ਘਰੇ ਕੱਦੂ ਲੱਗਦੇ ਆ, ਦੇਸਾਂ ਦੇ ਕੱਦੂ ਲੱਗਦੇ ਆਗੇ। ਕਦੇ ਭਿੰਡੀਆਂ ਲੈ ਆਉਣਗੇ, ਕਦੇ ਫਲੀਆਂ ਲੈ ਆਉਣਗੇ, ਉਹ 80 80 ਰੁਪਈਏ ਲਾ ਆਉਂਦੇ ਹੈਗੇ। 2 ਰੁਪਈਏ ਰੱਖ ਨਹੀਂ ਸਕਦੇ ਹੈਗੇ। ਐਂ ਤਾਂ ਹੈ ਨਹੀਂ ਜੇ 2 ਰੁਪਈਏ ਹੈਗੇ ਅੱਜ ਅਸੀਂ ਜੋੜ ਲਈਏ, ਸਵੇਰ ਨੂੰ ਸਾਡੇ ਕੰਮ ਆਉਣਗੇ।
ਲੈ ਭੂਆ, ਅੱਜ ਫੇਰ ਆ ਕੱਦੂ ਜੇ ਧਰ ਲਏ।
ਵੇ ਭਾਈ, ਤੇਰੇ ਨੱਕ ਥੱਲੇ ਕੱਦੂ ਕਾਹਤੋਂ ਨਹੀਂ ਆਉਂਦੇ? ਤੁਸੀਂ ਤਾਂ ਨਾ ਫਰੀ ਦੇ ਤਾਂ ਤੁਹਾਨੂੰ ਖਾਣੇ ਨਹੀਂ ਆਉਂਦੇ, ਪੈਸਿਆਂ ਦੇ ਖਾਣ ਗਿੱਝ ਗਏ ਤੁਸੀਂ ਤਾਂ।
ਉਹ ਫਿਰ ਰੋਜ਼ ਰੋਜ਼ ਤਾਂ ਨਹੀਂ ਹੁੰਦੇ, ਰੋਜ਼ ਹੀ ਧਰ ਲੈਂਦੇ ਆ ਤੁਸੀਂ ਤਾਂ ਭੂਆ ਇਹ ਕੱਦੂ ਜੇ। ਕੋਈ ਚੱਜ ਦੀ ਸਬਜ਼ੀ ਬਣਾ ਲਿਆ ਕਰੋ।
2 ਰੁਪਈਏ ਜੋੜ ਲਓ, ਤੁਹਾਡੇ ਕੰਮ ਆਉਣਗੇ। ਕੀ ਪਤਾ ਟਾਈਮ ਦਾ ਕਿਹੜੇ ਵੇਲੇ ਗਰੀਬੀ ਅਮੀਰੀ ਕਰ ਦਿੰਦਾ ਰੱਬ।
ਊਈਂ ਮਰੂ ਮਰੂ ਕਰੀ ਜਾਂਦੀ ਰਹਿੰਦੀ ਭੂਆ, ਕਿਉਂ ਇੰਨੀ ਕੰਜੂਸਣੀ ਆ ਤੂੰ? ਊਈਂ ਕੰਜੂਸਪਣਾ ਕਰੀ ਜਾਂਦੀ ਰਹਿੰਦੀ ਆ।
ਜੇ ਕੰਜੂਸਪਣਾ ਨਾ ਕਰਾਂ ਤਾਂ ਹੋਰ ਕੀ ਕਰਾਂ? ਮਸਾਂ ਪਾਈ ਪਾਈ ਕਰਕੇ ਘਰ ਜੋੜਿਆ ਸੀ, ਤੁਸੀਂ ਹੁਣ ਗੁਰਸਾਲੇ ਡਾਈ ਜਾਂਦੇ ਹੋ। ਘਰੋਂ ਬਾਹਰ ਜਾਣਾ, ਉਹਦੀ ਉਹ ਹੁਕਮ ਚਲਾ ਲੈਂਦੀ ਆ, ਮੈਨੂੰ ਕੁਲਚਾ ਲਿਆ ਦੇ, ਮੈਨੂੰ ਬਰਗਰ ਲਿਆ ਦੇ। ਅੰਦਰ ਬੈਠੀ ਨੂੰ ਉਹਨੂੰ ਤੂੰ ਖਵਾਈ ਜਾਂਦਾ ਗਾ।
ਆਹ ਮੈਂ ਕਿਹੜੇ ਕੁਲਚੇ ਬਰਗਰ ਲਿਆਂਦੇ? ਫਿਰ ਜੇ ਖਾ ਵੀ ਲਿਆ ਕਿੱਡੀ ਕੁ ਗੱਲ ਐ, ਅੱਜ ਕੱਲ੍ਹ ਸਾਰੇ ਹੀ ਖਾਂਦੇ ਆ।
ਭਾਈ ਪੈਸੇ ਪੈਸੇ ਨਾਲ ਫੇਰ ਪੈਸਾ ਜੁੜਦਾ ਹੁੰਦਾ ਗਾ। ਜੇ ਤੁਸੀਂ ਆਈਂ 100 ਨੂੰ 1 ਰੁਪਈਏ 'ਚ ਵਰਤੋਗੇ ਫੇਰ ਤਾਂ ਕਿੱਥੋਂ ਪੈਸੇ ਜੁੜ ਜਾਣਗੇ?
ਫਿਰ ਕਿਹੜਾ ਨਾਲ ਲੈ ਕੇ ਜਾਣੇ ਭੂਆ, ਆਪਦੇ ਸ਼ੌਂਕ ਤਾਂ ਪੂਰੇ ਕਰਨੇ ਆ, ਕਮਾਉਂਦੇ ਕਾਹਦੇ ਵਾਸਤੇ ਆ? ਤੂੰ ਤਾਂ ਊਈਂ ਸਾਰਾ ਦਿਨ ਐਂ ਕਰੀ ਜਾਂਦੀ ਮਰੂ ਮਰੂ।
ਇੰਨੇ ਵੀ ਨਹੀਂ ਸ਼ੌਂਕ ਪੂਰੇ ਕਰੀਦੇ ਹੁੰਦੇ ਕਿ ਪੈਸੇ ਦੀ ਕਦਰ ਹੀ ਨਾ ਕਰੂ ਕੋਈ।
ਕਦਰ ਹੀ ਨਾ ਕਰੋ, ਆਪਦਾ ਹੁਣ ਸ਼ੌਂਕ ਤਾਂ ਪੂਰਾ ਕਰਨਾ ਹੀ ਆ। ਨਾਲੇ ਭੂਆ, ਮੈਂ ਤਾਂ ਕੰਮ ਆਇਆ ਸੀ ਤੇਰੇ ਕੋਲ।
ਕੰਮ ਕੀ ਆਇਆ ਸੀ?
ਮੈਂ ਕਹਿੰਦਾ ਸੀ 500-600 ਰੁਪਈਆ ਦੇ ਦਿੰਦੀ।
ਕਿਉਂ, ਤੈਂ ਕੀ ਕਰਨਾ ਸੀ?
ਉਹ ਮੈਨੂੰ ਖਾਤੇ 'ਚੋਂ ਕਢਾਉਣੇ ਪੈਣਗੇ, ਉਹਦੇ 'ਚ ਬੈਲੈਂਸ ਮੁੱਕ ਗਿਆ, ਬੈਲੈਂਸ ਕਰਾਉਣਾ ਗਾ ਉਹਦੇ ਫੋਨ 'ਚ।
ਉਹ ਮੈਂ ਮਰ ਜਾ, ਇੰਨੇ ਪੈਸਿਆਂ ਦਾ ਬੈਲੈਂਸ ਹੋਊਗਾ ਨਾ, ਕੀ ਕਰਾਉਣਾ ਕਰਾ ਕੇ? ਉਹੀ ਸਾਰਾ ਦਿਨ ਉਹ 'ਚ ਠੁੰਗਾ ਮਾਰੀ ਜਾਂਦੀ ਰਹਿੰਦੀ ਹੈਗੀ।
ਉਹ ਇੰਨੇ ਪੈਸਿਆਂ ਨੂੰ 2 ਮਹੀਨੇ ਲੋੜ ਨਹੀਂ ਮੁੜ ਕੇ।
ਤੂੰ ਰਹਿਣ ਦੇ, ਤੇਰਾ ਮੋਬਾਈਲ ਦੇਖ ਲਿਆ ਕਰੂਗੀ। ਇੰਨਾ ਨਾ ਤੁਸੀਂ ਪੈਸਾ ਡਾਓ।
ਮੇਰਾ ਕਿਵੇਂ ਲੋਟ ਆਊ? ਮੈਂ ਆਪਦਾ ਬਾਹਰ ਅੰਦਰ ਹੁੰਨਾ ਗਾ, ਮੁੜ ਕੇ ਕਈ ਵਾਰੀ ਲੋੜ ਪੈ ਜੇ ਫੋਨ ਕਰਨਾ ਪੈ ਜਾਂਦਾ ਗਾ।
ਕੋਈ ਨਾ, ਪਰ ਕਿਧਰੇ ਨਹੀਂ ਲੋੜ ਪੈਂਦੀ ਹੈਗੀ, ਮੇਰੇ ਕੋਲ ਤਾਂ ਹੈ ਨਹੀਂ ਗੇ।
ਲੈ ਇਹ ਤਾਂ ਐਂ ਨਾ ਕਰ ਭੂਆ ਬਣ ਕੇ, ਦੇ ਦੇ 500 ਦੇ ਦੇ।
ਜੇ ਮੈਂ ਤੈਨੂੰ ਕਹਿ ਤਾ ਨਾ ਮੇਰੇ ਕੋਲ ਹੈ ਨਹੀਂ ਗੇ, ਕੋਈ ਨਾ ਉਹ ਆਪੇ ਸਾਰ ਲੂ। ਕਿਧਰੇ ਨਹੀਂ ਲੋੜ ਪੈਂਦੀ ਫੋਨ ਫਾਨ ਕਰਨ ਨੂੰ। ਜੇ ਲੋੜ ਪਊਗੀ ਵੀ ਨਾ, ਕੋਈ ਨਾ ਮੈਂ ਤੇਰੇ ਚਾਚੇ ਕੇ ਫੋਨ ਤੋਂ ਕਰ ਆਉਂਗੀ।
ਤੇ ਫਿਰ ਮੈਂ ਖਾਤੇ 'ਚੋਂ ਕਢਾ ਕੇ ਪਵਾ ਦਿੰਦਾ ਗਾ, ਫਿਰ ਵੀ ਪੈਸੇ ਤਾਂ ਪਵਾ ਹੀ ਦੇਣੇ ਆ।
ਊਈਂ ਨਾ ਉਹਨੂੰ ਚਮਲਾਈ ਜਾ, ਸਿਰ ਚੜਾਈ ਜਾ।
ਇਹ ਕਾਹਦਾ ਚਮਲਾਉਣ ਪਾਣਾ ਗਾ, ਹੁਣ ਪੈਸੇ ਤਾਂ ਅਗਲੇ ਦੇ ਫੋਨ 'ਚ ਰੱਖਣੇ ਆ, ਕੋਈ ਦੇਖਿਆ ਜਾਂਦਾ ਗਾ, ਸਾਰਾ ਦਿਨ ਤਾਂ ਟਾਈਮ ਵੀ ਨਹੀਂ ਟੱਪਦਾ।
ਕੰਮ ਤੋਂ ਕਿਸੇ ਵੇਲੇ ਕਰਦੀ ਨਹੀਂ, ਕੰਮ ਤਾਂ ਸਾਰਾ ਦਿਨ ਮੈਂ ਕਰਦੀ ਹਾਂ, ਕੰਮਾਂ 'ਚ ਲੱਗ ਜਾ ਕਰੇ ਬਿੰਦ ਝੱਟ ਉਹ।
ਊਈਂ ਤੂੰ ਤਾਂ ਕੰਜੂਸਪਣਾ ਕਰੀ ਜਾਂਦੀ ਆ। ਚੱਲ ਚੰਗਾ, ਮੈਂ ਤਾਂ ਜਾਂਦਾ।
ਕੰਜੂਸ ਹੋ ਕੇ ਘਰ ਬੰਨੀ ਜਾਂਦੇ ਹੁੰਦੇ ਹੈਗੇ। ਐਂ ਨਹੀਂ ਹੈਗਾ ਜੇ ਪੈਸਾ ਤਾਂ ਤੁਸੀਂ ਗੁਰਸਰਲੇ ਡਾਈ ਜਾਓ। ਮੈਂ ਤਾਂ ਮਸਾਂ ਘਰ ਜੋੜਿਆ ਸੀਗਾ ਭਾਈ ਭਰਜਾਈ ਗਏ ਬਾਅਦ, ਤੁਸੀਂ ਗੁਰਸਰਲੇ ਡਾਈ ਜਾਂਦੇ ਹੋਗੇ। ਨਾ ਉਹ ਭੋਰਾ ਸੋਚਦੀ ਹੈਗੀ, ਲਾਈ ਜਾਂਦੇ ਹੁਕਮ ਮੁੰਡੇ ਨੂੰ।
ਹਾਂ ਮੰਮੀ, ਕੋਈ ਨਹੀਂ। ਅੱਛਾ, ਕੋਈ ਨਹੀਂ, ਕੋਈ ਨਹੀਂ ਮੰਮੀ, ਕਰ ਲੂੰਗੀ ਵੀਡੀਓ ਕਾਲ। ਹਾਂ ਮੰਮੀ, ਸ਼ਾਮ ਨੂੰ ਕਰੂੰਗੀ ਮੈਂ। ਹਾਂ, ਠੀਕ ਆ ਮੰਮੀ, ਚੱਲ ਫੇਰ ਲਾਉਣੀ ਆ ਮੰਮੀ ਮੈਂ।
ਮੇਰੀ ਗੱਲ ਸੁਣ।
ਪਹਿਲਾਂ ਮੇਰੀ ਗੱਲ ਸੁਣੋ, ਮੰਮੀ ਦਾ ਫੋਨ ਆਇਆ ਸੀ, ਮੰਮੀ ਕਹਿੰਦੀ ਵੀਡੀਓ ਕਾਲ ਕਰ ਲਾ, ਉਹਨੇ ਨਾ ਸੂਟ ਲੈ ਕੇ ਆਂਦੇ ਆ, ਉਹ ਕਹਿੰਦੀ ਦੇਖ ਲਾ ਵੀ ਕਿਵੇਂ ਦੇ ਲੱਗੇ ਆ, ਸੋਹਣੇ ਆ ਜਾਂ ਕਿਵੇਂ ਆ, ਤੇ ਕਰਾ ਦੋ ਨਾ ਬੈਲੈਂਸ ਹੁਣ।
ਬੈਲੈਂਸ ਇੱਕ ਦੋ ਦਿਨ ਖੜਨਾ ਪਊਗਾ।
ਲੈ ਕਿਉਂ?
ਉਹ ਪੈਸੇ ਹੁਣ ਕਿਹੜਾ ਉਹ ਭੂਆ ਪੈਸੇ ਨਹੀਂ ਦਿੰਦੀ, ਤੈਨੂੰ ਪਤਾ ਤਾਂ ਹੈਗਾ ਗਾ।
ਲੈ ਕੇ ਭੂਆ ਪੈਸੇ ਨਹੀਂ ਦਿੰਦੀ ਆ, ਨਾਲੇ 400-500 ਦੀ ਕੀ ਗੱਲ ਆ, ਬਥੇਰੇ ਲੱਖਾਂ ਦੇ ਲੱਖ ਜਮ੍ਹਾਂ ਕਰੀ ਫਿਰਦੀ ਆ ਆਪਦੇ ਖਾਤੇ 'ਚ, ਉਹ ਕਿਹਦੇ ਵਾਸਤੇ ਕਰੇ ਆ?
ਉਹ
ਬੈਲੈਂਸ ਨੂੰ ਵੀ ਨਹੀਂ ਦੇ ਸਕਦੀ 10-500 ਰੁਪਈਆ।
ਉਹ ਹੁਣ ਉਹ ਕਹਿੰਦੀ ਹੈ ਨਹੀਂ, ਕੋਈ ਨਹੀਂ ਮੈਂ ਹੌਲੀ ਹੌਲੀ ਲੈ ਲੂੰਗਾ, ਪਰ ਆ ਕੇ ਐਂ ਨਹੀਂ ਦਿੰਦੀ, ਤੈਨੂੰ ਪਤਾ ਤਾਂ ਹੈਗਾ ਉਹਦਾ ਕਿੰਨੀ ਕੰਜੂਸੀ ਕਰਦੀ ਹੈ।
ਪਹਿਲੀ ਗੱਲ ਤਾਂ ਤੈਨੂੰ ਗੱਲ ਨਹੀਂ ਕਰਨੀ, ਤੂੰ ਉਹਨੂੰ ਕਿਉਂ ਦੱਸਿਆ ਵੀ ਬੈਲੈਂਸ ਕਰਵਾਉਣਾ ਗਾ? ਪਹਿਲਾਂ ਹੀ ਦੱਸਦਾ ਹੋਊਗਾ।
ਹੋਰ ਹੁਣ ਝੂਠ ਬੋਲ ਕੇ ਫੜਦਾ ਪੈਸੇ ਮੈਂ ਹੁਣ ਸੱਚ ਦੱਸ।
ਤੂੰ ਕਹਿ ਦਿੰਦਾ ਮੈਨੂੰ ਲੋੜ ਆ, ਲੈ ਸੱਚ ਬੋਲ ਕੇ ਫਿਰ ਤਾਂ ਦੇ ਤੇ ਗਿਣ ਲਾ, ਦੇ ਤੇ ਉਹਨੇ ਫਿਰ ਤਾਂ। ਤੂੰ ਐਂ ਕਹਿ ਦਿੰਦਾ ਵੀ ਭੂਆ ਮੈਨੂੰ ਲੋੜ ਆ, ਚਾਹੀਦੇ ਆ, ਮੈਨੂੰ ਨੀ ਪਤਾ, ਮੈਂ ਆਪਦੀ ਮੰਮੀ ਨੂੰ ਵੀਡੀਓ ਕਾਲ ਕਰਨੀ ਆ, ਕਰਵਾ ਦੇ ਬੈਲੈਂਸ ਦੱਸ।
ਕੋਈ ਨਹੀਂ ਮੈਂ ਲੈ ਲੂੰਗਾ। ਕਰਵਾ ਦੂੰਗਾ, ਇੱਕ ਅੱਧਾ ਦਿਨ ਤਾਂ ਡੰਗ ਲਾ ਲਾ ਫਿਰ ਹੁਣ।
ਆ ਤੇਰੇ ਤਾਂ ਭੂਆ ਹੀ ਨੀ ਲੋਟ ਆਉਂਦੀ ਆ, ਜਿਹੜੀ ਕੋਈ ਮਾੜੀ ਮੋਟੀ ਹੁੰਦੀ ਆ, ਕੋਈ ਦੁੱਕੀ ਤਿੱਕੀ ਚੱਕ ਕੇ ਉਹਨੂੰ ਫੜਾ ਦਿੰਦਾ ਪੈਸੇ ਵੀ।
ਮੇਰੇ ਵਾਲੇ ਤੋਂ ਕਰ ਲਈ ਵੀਡੀਓ ਕਾਲ। ਮੇਰੇ ਵਾਲੇ ਤੋਂ ਵੀਡੀਓ ਕਾਲ ਕਰ ਲਈ, ਕੋਈ ਗੱਲ
ਤੇਰੇ ਵਾਲੇ ਤੋਂ ਕਰ ਲੂੰ। ਮੇਰੀ ਗੱਲ ਸੁਣ ਲੈ, ਨਾਲੇ ਆਹ ਜਿਹੜੇ ਇੱਕੜ ਦੁੱਕੜ ਹੁੰਦੇ ਨਾ ਉਹਨੂੰ ਨਾ ਫੜਾਇਆ ਕਰ, ਠੀਕ ਆ ਨਾ?
ਕੋਈ ਨੀ।
ਰੱਖ ਲਿਆ ਕਰ ਉਹਨੂੰ, ਬਣਾ ਰੱਖਿਆ ਗਾ ਘਰ ਦੀ ਲੀਡਰ ਨੀ, ਜਿਹੜਾ ਕੋਈ ਰੁਪਈਏ ਹੁੰਦੇ ਆ ਚੱਕ ਕੇ ਉਹਨੂੰ ਫੜਾ ਦਿੰਦਾ, ਆਪ ਤਰਸੀ ਜਾਓ ਇੱਥੇ ਰੁਪਈਏ ਰੁਪਈਏ ਨੂੰ।
ਤੇ ਫਿਰ ਹੁਣ ਉਹਨੇ ਪਾਲੇ ਆ ਪੈਸੇ ਤਾਂ ਹੁਣ ਉਸੇ ਕੋਲ ਹੀ ਹੋਣਗੇ।
ਪਾਲਿਆ ਉਹਨੇ ਤੈਨੂੰ ਗਾਹਾਂ ਦੀ ਪਾਲਿਆ, ਠੀਕ ਆ, ਇਹ ਤਾਂ ਨਹੀਂ ਹੈਗਾ ਵੀ ਬਸ ਤੇ ਸਬਜ਼ੀ ਆ ਰੋਜ਼ ਇੱਕ ਹੀ ਜਿਹੜੀ ਲੱਗੀ ਆ ਘਰੇ ਉਹੀ ਧਰੀ ਚੱਲੋ, ਉਹੀ ਧਰੀ ਚੱਲੋ, ਨਾ ਚੱਜ ਨਾਲ ਖਾਣ ਦੇਵੇ, ਨਾ ਚੱਜ ਦਾ ਕੋਈ ਲੀੜਾ ਕੱਪੜਾ ਪਾਉਣ ਦੇਵੇ।
ਐਂ ਤਾਂ ਨਹੀਂ ਮੈਂ ਕੋਈ ਨਹੀਂ ਮੈਂ ਕਰੂੰਗਾ ਗੱਲ, ਤੇ ਤੂੰ ਇੱਕ ਅੱਧਾ ਦਿਨ ਸਾਰ ਚੰਗਾ ਫੋਨ ਤੋਂ।
ਕੀ ਗੱਲ ਕਰੇਂਗਾ ਤੂੰ? ਕੋਈ ਨੀ ਸਾਰ ਲੂੰਗੀ, ਹੱਥ ਨੇ ਲਾਉਂਗੀ ਮੰਮੀ ਨੂੰ ਫੋਨ।
ਤਾਂ ਮੇਰੇ ਵਾਲੇ ਫੋਨ ਤੋਂ ਲਾ ਲਈ। ਐਵੇਂ ਨਾ ਬੋਲੀ।
ਲਾ ਦੂੰਗੀ। ਪਤਾ ਇਹ ਬਾਹਲੀ ਕੰਜੂਸਣੀ ਆ, ਨਾ ਚੱਜ ਦਾ ਲੀੜਾ ਕੱਪੜਾ ਪਾਵੇ ਨਾ ਪਾਉਣ ਦੇਵੇ, ਨਾ ਕੋਈ ਆਪ ਚੱਜ ਦੀ ਚੀਜ਼ ਖਾਵੇ ਨਾ ਖਾਣ ਦੇਵੇ, ਪੈਸਿਆਂ ਨੂੰ ਪਤਾ ਨੀ ਕੀ ਹਿੱਕ ਤੇ ਧਰ ਕੇ ਲੈ ਜੂਗੀ ਇਹ।
ਅੰਦਰ ਵੜ ਕੇ ਬਹਿ ਜੂਗੀ ਮਾਂ ਦੀ ਧੀ, ਐ ਨੀ ਪਾਣੀ ਧਾਣੀ ਤਾਂ ਪਿਆ ਦਾ ਪਸ਼ੂਆਂ ਨੂੰ, ਭਾਲੂਗੀ ਚੰਗਾ ਚੋਖਾ ਖਾਣ ਨੂੰ, ਭਾਲੂਗੀ ਚੰਗੇ ਪੈਸੇ, ਭਾਲੂਗੀ ਮੋਬਾਈਲਾਂ 'ਚ ਪਾਉਣ ਨੂੰ। ਸਾਰਾ ਦਿਨ ਉਸੇ 'ਚ ਹੀ ਲੱਗੀ ਰਹਿੰਦੀ ਆ। ਇੱਕੜ ਬੰਦਾ ਪਾਣੀ ਧਾਣੀ ਪਿਆ ਦੇ, ਮੈਨੇ ਸੰਨੀ ਰਲਾ ਵਾਲੀ ਪਈ ਆ, ਟਾਈਮ ਹੋਇਆ ਪਿਆ ਹੈਗਾ, ਮਗਰੀ ਧਾਰਾਂ ਦਾ ਟਾਈਮ ਹੋ ਜਾਂਦਾ ਗਾ। ਪਸ਼ੂ ਤਿਹਾਏ ਮਰਦੇ ਹੈਗੇ, ਤੜਕੇ ਵੀ ਆਪ ਪਾਣੀ ਪਿਆਇਆ, ਹੁਣ ਵੀ ਕਿਸੇ ਵੇਲੇ ਨੀ ਮਾਂ ਦੀ ਧੀ ਲਵੇ ਲੱਗਦੀ ਪਸ਼ੂਆਂ ਨੂੰ।
ਭੂਆ ਗੱਲ ਸੁਣਿਓ ਨਾ।
ਪੂਰੀ ਦੱਸ ਦੇ ਕੀ ਕਹਿਣੀ ਆ?
ਉਰਾਂ ਦਾ।
ਹਾਏ ਹਾਏ, ਹਾਂ ਦੱਸ ਕੀ ਕਹਿਣੀ ਆ?
ਭੂਆ ਮੈਂ ਕਹਿੰਦੀ ਸੀਗੀ ਸਬਜ਼ੀ ਸੁਬਜ਼ੀ ਕਾਹਦੀ ਧਰਨੀ ਅੱਜ?
ਸਬਜ਼ੀ ਕੱਦੂ ਚੀਰ ਤਾਂ ਦਿੱਤਾ ਮੈਂ, ਹੁਣ ਉਹਦੀ ਬਣਾ ਲਾ।
ਕੱਦੂ ਕੱਦੂ ਸਾਰਾ ਦਿਨ, ਚੱਲ ਕੋਈ ਨੀ ਬਣਾ ਲੂੰਗੀ। ਭੂਆ ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ ਕੋਈ 200-400 ਰੁਪਏ ਦੇ ਦੇ।
ਕੀ ਕਰਨਾ ਤੈਂ?
ਲੈ ਭੂਆ ਤੈਨੂੰ ਪਤਾ ਤਾਂ ਹੈਗਾ ਮੇਰਾ ਸੂਟ ਸਿਉਣੇ ਫੜਾ ਕੇ ਆਈ ਆ ਮੈਂ, ਉਹ ਫੜ ਕੇ ਲਿਆਉਣਾ ਗਾ।
ਫਿਰ ਤੂੰ ਬਈ ਆਪ ਸਿਉਂ ਲਿਆ ਕਰ ਸੂਟ।
ਤੇ ਤੂੰ ਆਪ ਤੋਂ ਨੀ ਸਿਉਂਤੇ ਜਾਂਦੇ?
ਲੈ ਭੂਆ, ਤੈਨੂੰ ਪਤਾ ਤਾਂ ਹੈਗਾ ਆਪਣੀ ਮਸ਼ੀਨ ਨਹੀਂ ਚੱਲਦੀ।
ਸਭ ਕੁਛ ਚੱਲਦਾ, ਤੇਰੇ ਢੰਗ ਨਹੀਂ ਹੈਗਾ ਸਿਉਣ ਦੇ। ਹੁਣ ਬਸ ਭੂਆ ਕੋਲੇ ਵਾਧੂ ਰੁਪਈਏ ਦੀਂਦੇ ਨੇ ਹੁਣ।
ਕੀ ਆ ਭੂਆ, ਕੀ ਕਰੇਂਗੀ ਤੂੰ ਇੰਨੇ ਪੈਸਿਆਂ ਦਾ, ਦੱਸੀ ਮੈਨੂੰ? ਤੂੰ ਸਾਰਾ ਦਿਨ ਕੰਜੂਸੀ ਕਰੀ ਜਾਂਦੀ ਰਹਿੰਦੀ ਆਂ।
ਕੰਜੂਸੀ ਨੀ, ਹਜੇ ਸਾਰੀ ਉਮਰ ਤੁਹਾਡੀ ਪਈ ਆ, ਹਜੇ ਅੱਧੀ ਉਮਰ ਮੇਰੀ ਪਈ ਆ। ਪੈਸਾ ਚਾਹੀਦਾ ਕਿੱਥੇ ਨਹੀਂ ਹੈਗਾ ਗਾ।
ਭੂਆ, ਤੈਨੂੰ ਕੀ ਪਤਾ ਰੱਬ ਨੇ ਆਪਣੀ ਕਿੰਨੀ ਕੁ ਉਮਰ ਲਿਖੀ ਆ? ਕੀ ਪਤਾ ਹੁੰਦਾ ਗਾ ਅੱਜ ਹੈਗੇ ਆ, ਕੱਲ ਨੂੰ ਹੋਣਾ ਕਿ ਨਾ ਹੋਣਾ।
ਲੈ ਆਪ ਤਾਂ ਸੋਚ ਕੇ ਤਾਂ ਰੱਖਣਾ ਚਾਹੀਦਾ, ਕੀ ਪਤਾ ਪੈਸਾ ਕਿੱਥੇ ਲੋੜ ਪੈ ਜੇ। ਹੁਣ ਕੀ ਪਤਾ ਹੁਣ ਕਿੱਡੀ ਕੁ ਲੰਮੀ ਉਮਰ ਲਿਖੀ ਆ ਰੱਬ ਨੇ। ਜੇ ਹਾਂ ਹੀ ਸੋਚੀ ਗਏ ਬਸ ਵੀ ਕਿਹੜੇ ਵੇਲੇ ਮਰਨਾ, ਫਿਰ ਤਾਂ ਜੋੜ ਲਿਆ ਪੈਸਾ। ਮੇਰੀ ਗੱਲ ਸੁਣ ਵੀਰਪਾ, ਮੇਰੇ ਨਾ ਤੜਕੇ ਦਾ ਦਰਦ ਜਿਹਾ ਹੋਈ ਜਾਂਦਾ ਭਾਈ, ਦਵਾਈ ਦਵੂਈ ਦਵਾ ਲਿਓ ਮੈਨੂੰ।
ਕੋਈ ਨੀ ਭੂਆ, ਦਵਾ ਲਿਆਵਾਂਗੇ ਦਵਾਈ ਤਾਂ।
ਮੈਂ ਤਾਂ ਇੱਕ ਐਂ ਬੇਸ਼ਰਮ ਜਿਹੀ ਹੋਈ ਫਿਰਦੀ ਆ ਕੰਮ ਕਰਦੀ, ਹੁਣ ਵੱਧ ਹੋਣ ਲੱਗ ਗਿਆ ਬਾਲਟੀ ਚੱਕਣ ਨਾਲ।
ਤੇ ਨਾ ਚੱਕਦੀ ਬਾਲਟੀ, ਆਪੇ ਮੈਂ ਪਾਣੀ ਪਿਆ ਦਿੰਦੀ ਜਾਂ ਸੇਵਕ ਨੂੰ ਕਹਿ ਦੇਣਾ ਸੀ ਭੂਆ ਤੂੰ।
ਨਾ ਤੂੰ ਉਦੋਂ ਮਗਰੋਂ ਪਿਆਉਂਦੀ ਪਾਣੀ, ਧਾਰਾਂ ਦਾ ਤਾਂ ਟਾਈਮ ਹੋਇਆ ਪਿਆ ਗਾ।
ਚੱਲ ਕੋਈ ਨੀ, ਕੋਈ ਕੰਮ ਨਾ ਕਰ ਭੂਆ, ਲੈ ਆਵਾਂਗੇ ਦਵਾਈ। ਤੇ ਜੇ ਤੂੰ ਮਾਨਸਾ ਜਾਣਾ ਫਿਰ ਕੱਲ ਨੂੰ ਵਗ ਜਾਂਗੇ, ਜੇ ਇੱਥੋਂ ਪਿੰਡ ਵਾਲੇ ਡਾਕਟਰ ਤੋਂ ਲੈਣੀ ਆ ਦਵਾਈ ਚਾਹੇ ਅੱਜ ਲੈ ਲਾ।
ਤੈਨੂੰ ਚੰਗਾ ਭਲਾ ਪਤਾ ਵੀ ਮੇਰੀ ਦਵਾਈ ਮਾਨਸਾ ਤੋਂ ਚੱਲਦੀ ਹੈਗੀ, ਉੱਥੋਂ ਆਰਾਮ ਆਉਂਦਾ ਗਾ ਮੈਨੂੰ।
ਚੱਲ ਕੋਈ ਨੀ ਭੂਆ, ਕਹਿਣੀ ਆ ਮੈਂ ਸੇਵਕ ਨੂੰ, ਮੈਨੂੰ ਲੱਗਦਾ ਇੱਥੇ ਹੀ ਹੋਊਗਾ ਹਜੇ ਉਹ, ਜਾਂਦਾ ਸੀ ਵੈਸੇ ਤਾਂ ਬਾਹਰ ਉਹ। ਮੈਂ ਦੇਖ ਲੈਂਦੀ ਆ, ਜੇ ਇੱਥੇ ਹੋਇਆ ਤਾਂ ਮੈਂ ਉਹਨੂੰ ਕਹਿ ਦੂੰਗੀ, ਨਹੀਂ ਫੋਨ ਲਾ ਦੂੰਗੀ, ਪਰ ਫੋਨ ਵੀ ਕਿੱਥੋਂ ਲਾਉਂਗੀ, ਕਿਹੜਾ ਪੈਸੇ ਆ ਉਹਦੇ 'ਚ।
ਫਿਰ ਇਹਨੇ ਮੈਨੂੰ ਚਾਹ ਦੀ ਘੁੱਟ ਕਰ ਦੇ, ਇੰਨੇ ਉਹ ਆ ਜਾਊਗਾ।
ਚੱਲ ਚਾਹ ਤਾਂ ਕਰਦੇ ਨੀ, ਮੈਂ ਦੇਖ ਲੈਂਦੀ ਆ, ਕੀ ਪਤਾ ਇੱਥੇ ਹੀ ਕਿਤੇ ਹੋਵੇ ਉਹ।
ਆ ਗਿਆ, ਆ ਗਿਆ, ਆ ਗਿਆ, ਮੈਂ ਆ ਗਿਆ।
ਗੱਲ ਸੁਣਿਓ ਮਾੜੀ ਜੀ।
ਹਾਂ, ਤੈਨੂੰ ਕਿੰਨੇ ਵਾਰੀ ਕਿਹਾ ਪਿੱਛੋਂ ਬੋਲ ਬੋਲ ਨਾ ਮਾਰਿਆ ਕਰ।
ਅਖੇ ਪਿੱਛੋਂ ਬੋਲ ਨਾ ਮਾਰਿਆ ਕਰ, ਮੈਨੂੰ ਨਾ ਕੋਈ ਸ਼ੌਂਕ ਨਹੀਂ ਹੈਗਾ ਪਿੱਛੋਂ ਬੋਲ ਮਾਰਨ ਦਾ। ਉਹ ਤਾਂ ਭੂਆ ਕਹਿੰਦੀ ਨਾ ਮੇਰੇ ਦਰਦ ਵਾਲਾ ਹੋਈ ਜਾਂਦਾ ਗਾ, ਕਹਿੰਦੀ ਮੈਨੂੰ ਦਵਾਈ ਦਵਾ ਲਿਆਓ। ਨਾਲੇ ਇੱਥੋਂ ਨੀ ਦਵਾਈ ਦਵੂਈ ਲੈਂਦੀ ਉਹ, ਮਾਨਸਾ ਕਹਿੰਦੀ ਆ, ਕਹਿੰਦੀ ਮਾਨਸਾ ਲੈ ਕੇ ਜਾਓ।
ਉਹ ਹੁਣ ਉਹਨੂੰ ਕੀ ਹੋ ਗਿਆ? ਹੁਣ ਤਾਂ ਠੀਕ ਸੀ ਮੈਂ ਆਇਆਗਾ।
ਮੈਨੂੰ ਨੀ ਪਤਾ, ਕਹਿੰਦੀ ਮੇਰੇ ਤਾਂ ਸਵੇਰ ਦਾ ਦਰਦ ਹੋਈ ਜਾਂਦਾ, ਕਹਿੰਦੀ ਮੈਂ ਤਾਂ ਊਂ ਨੀ ਦੱਸਿਆ, ਬਸ ਐਂ ਢੀਠ ਜਿਹੀ ਹੋ ਕੇ ਕੰਮ ਕਰਦੀ ਫਿਰਦੀ ਆ, ਹੁਣ ਤਾਂ ਬਾਹਲਾ ਦਰਦ ਹੋਣ ਲੱਗ ਗਿਆ ਕਹਿੰਦੀ।
ਚੱਲ ਫਿਰ ਦੇਖ ਲੈਣਾ, ਦਵਾ ਲਿਆਉਣਾ ਦਵਾਈ।
ਦਵਾਈ ਤਾਂ ਦਵਾ ਲਿਆ, ਪਰ ਇੱਕ ਗੱਲ ਆ, ਮੇਰੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਜਦੋਂ ਤਾਂ ਆਪਾਂ ਕਾਸੇ ਲਈ ਪੈਸੇ ਮੰਗਦੇ ਆ, ਉਹ ਕਹਿੰਦਾ ਪੈਸਾ ਨੀ ਖਰਾਬ ਕਰਨਾ, ਐ ਨੀ ਕਰਨਾ, ਬਾਹ ਨੀ ਕਰਨਾ। ਉਹਨੇ ਫਿਰ ਐ ਨੀ ਕਿਹਾ ਵੀ ਮਾਨਸਾ ਦਵਾਈ ਲੈਣ ਜਾਵਾਂਗੇ ਤੇ ਗੱਡੀ 'ਚ ਤੇਲ ਵੀ ਮੱਚੂਗਾ, ਵੀ ਇੱਥੋਂ ਹੀ ਲੈ ਲੈਨੀ ਆ।
ਫਿਰ ਉਹ ਤਾਂ ਹੁਣ ਜਾਣਾ ਪਊਗਾ ਮਜਬੂਰੀ 'ਚ ਬਿਮਾਰੀ ਵਾਸਤੇ ਤਾਂ।
ਡਾਕਟਰਾਂ ਨੂੰ ਤਾਂ ਬਥੇਰਾ ਲਟਾ ਦੂਗੀ ਪੈਸੇ ਆ। ਚੱਲ ਕੋਈ ਨੀ ਲੈ ਜਾ, ਐਵੇਂ ਜੇ ਕੁਛ ਹੋ ਗਿਆ ਮੁੜ ਕੇ ਤੂੰ ਤਾਂ ਮੇਰੇ ਹੀ ਖਹਿੜਾ ਨੀ ਛੱਡਣਾ।
ਚੱਲ ਚੰਗਾ, ਮੈਂ ਦਵਾਈ ਦਵਾ ਲਿਆਉਣਾ ਯਾਰ ਹੋਰ।
ਹੋਰ ਮੈਂ ਤਾਂ ਇਹਦਾ ਪਤਾ ਨਹੀਂ ਕਾਹਤੋਂ ਮੈਨੂੰ ਦਰਦ ਉੱਠੀ ਜਾਂਦਾ, ਮੇਰੇ ਤਾਂ ਕਦੇ ਸਿਰ ਨਹੀਂ ਦੁਖਿਆ ਸੀਗਾ, ਪਤਾ ਨਹੀਂ ਤਾਂ ਧੁੱਪ ਸਾਣ ਨਾਲ ਹੋ ਗਿਆ, ਐਂ ਬੜਾ ਉੱਠੀ ਜਾਂਦਾ।
ਹਾਂ, ਕੀ ਹੋ ਗਿਆ ਭੂਆ ਤੈਨੂੰ?
ਦਰਦ ਵਾ ਉੱਠੀ ਜਾਂਦਾ ਮੈਂ ਤਾਂ ਵੱਖੀ 'ਚ, ਪਤਾ ਨਹੀਂ ਕੀ ਹੋ ਗਿਆ।
ਹੁਣ ਤਾਂ ਠੀਕ ਸੀ ਜਦੋਂ ਮੈਂ ਤੇਰੇ ਕੋਲ ਆਇਆ ਸੀ।
ਹਾਂ, ਹੈਗੀ ਤਾਂ ਠੀਕ ਹੀ ਸੀ, ਬਸ ਪਾਣੀ ਪਿਆਉਣ ਲੱਗੀ ਹਾਂ, ਪਾਣੀ ਪਿਆਉਂਦੀ ਪਿਆਉਂਦੀ ਨੂੰ ਪਤਾ ਨਹੀਂ ਕੀ ਹੋ ਗਿਆ।
ਹੁਣ ਫਿਰ ਦਵਾਈ ਲੈ ਕੇ ਆਉਣੀ ਆ?
ਹੁਣ ਮੈਂ ਹੋਰ ਮਾਨਸਾ ਦਿਖਾਇਆ ਆਉਂਦੇ, ਮੈਂ ਤਾਂ ਕਹਿੰਦੀ ਅਲਟਰਾਸਾਊਂਡ ਕਰਾ ਕੇ ਦੇਖ ਲੈਂਦੇ, ਉਹ 'ਚ ਪਤਾ ਲੱਗ ਜਾਂਦਾ ਕਿਉਂ ਉੱਠਦਾ, ਕਿੰਨੇ ਵਾਰੀ ਉੱਠ ਖੜਿਆ।
ਚੱਲ ਚੱਲ ਵੜਦੇ ਭੂਆ, ਫਿਰ ਮੈਂ ਗੱਡੀ ਕੱਢਦਾ, ਫਿਰ ਚੱਲ ਚੱਲਦੇ ਆਂ ਫਿਰ। ਹੋਰ ਕੀ ਲੈ ਆਉਣਾ ਦਵਾਈ।
ਵੀਰਪਾਲ ਜੀ ਨੂੰ ਕਿਹਾ ਸੀ ਘੁੱਟ ਚਾਹ ਦੀ ਲਿਆ ਦੇ, ਉਹਨੇ ਨਹੀਂ ਲਿਆ ਕੇ ਦਿੱਤੀ। ਪਤਾ ਨਹੀਂ ਕਿੱਧਰ ਨੂੰ ਵਗ ਜਾਂਦੀ ਆ, ਉਹ ਵੀ ਗੱਲ ਹੀ ਨਹੀਂ ਸੁਣਦੀ। ਸੇਵਕਾ।
ਹਾਂ ਭੂਆ।
ਮੈਂ ਤਾਂ ਤੈਨੂੰ ਆਈ ਕਹਿੰਦੀ ਸੀਗੀ, ਮੈਨੂੰ ਨਾ ਪਿੰਡ ਵਾਲੇ ਡਾਕਟਰ ਤੋਂ ਲਿਆ ਦੇ ਦਵਾਈ, ਕਾਹਨੂੰ ਜਾਣਾ ਮੰਡੀ ਐਵੇਂ।
ਹਾਂ।
ਖਾਮ
ਉਹ ਰਹਿਣ ਦੇ ਭੂਆ, ਐਵੇਂ ਫੇਰ ਵਾਧਾ ਬਾਜੂਗਾ, ਚੱਲ ਆਪਾਂ ਦਵਾਈ ਲੈ ਹੀ ਆਉਣੇ ਆ ਹੁਣ।
ਕਾਹਨੂੰ ਦੁੱਗਣੇ ਪੈਸੇ ਲੱਗ ਜਾਣਗੇ, ਮੈਂ ਤਾਂ ਕਹਿੰਦੀ ਇੱਥੋਂ ਲੈ ਕੇ ਦੇਖ ਲੈਂਦੀ ਹਾਂ ਮੈਂ ਕੇਰਾਂ ਦਵਾਈ।
ਉਹ ਕਿਉਂ ਐਵੇਂ ਪੈਸਾ ਪੈਸਾ ਕਰਦੇ ਰਹਿੰਦੀ ਆ ਭੂਆ ਤੂੰ? ਕੁਛ ਨਹੀਂ ਹੁੰਦਾ, ਦਵਾਈ ਲਿਆਉਣਾ, ਅੱਗੇ ਰਾਤ ਆਉਂਦੀ ਆ।
ਕੋਈ ਨਾ, ਜੇ ਨਾ ਆਰਾਮ ਆਇਆ ਆਪਾਂ ਫੇਰ ਵਗ ਚੱਲਾਂਗੇ, ਕੇਰਾਂ ਮੈਨੂੰ ਇੱਥੇ ਹੀ ਲਿਆ ਦੇ।
ਫਿਰ ਰਾਤ ਨੂੰ ਭੱਜੇ ਫਿਰਾਂਗੇ, ਹੁਣ ਵਾਧਾ ਨਾ ਵੱਜ, ਚੱਲ ਚਲੀਏ।
ਨਹੀਂ, ਵਾਧਾ ਵਾਧਾ।
ਉਹ ਨਹੀਂ, ਤੂੰ ਆ ਜਾ ਫਿਰ, ਮੂਹਰੇ ਰਾਤ ਆਉਂਦੀ ਆ, ਤੂੰ ਉੱਠ ਖੜ ਕੇ ਆ ਜਾ।
ਚੰਗਾ ਚੱਲ, ਨਹੀਂ ਹਟਦਾ ਜੀ।
ਹੋਰ।
ਮੈਂ ਤਾਂ ਜਿਵੇਂ ਇੱਥੇ ਹੀ ਦਵਾਈ ਲਾ ਲੈਂਦੀ, ਫਰਕ ਪੈ ਜਾਂਦਾ ਕੋਈ, ਕਾਹਨੂੰ ਪੈਸੇ ਲਾਉਣੇ ਸੀ।
ਕਾਸ਼, ਕਰ ਲਿਆ ਕੰਮ?
ਨਾ ਭੈਣੇ, ਦੀਦੀ ਕਰੀ ਜਾਂਦਾ ਕੰਮ। ਦੀਦੀ, ਕਿਸੇ ਨਾਲ ਗੱਲ ਕਰਨੀ ਸੀ।
ਅੱਛਾ।
ਸਾਡੇ ਸਕੂਲ 'ਚ ਇੱਕ ਫੰਕਸ਼ਨ ਆ, ਕੁੜਤਾ ਪਜਾਮਾ ਪਾ ਕੇ ਆਉਣਾ, ਨਾਲੇ ਮੈਨੂੰ ਪੱਗ ਲਿਆ ਦਿਓ, ਨਾਲੇ ਕੁੜਤਾ ਪਜਾਮਾ ਲਿਆ ਦਿਓ।
ਕਾਸ਼, ਲਿਆ ਦਾਂਗੇ। ਤੈਨੂੰ ਪਤਾ ਨਾ ਭੂਆ ਨਾ ਬਿਮਾਰ ਜਿਹੀ ਰਹਿੰਦੀ ਆ। ਸੱਚ ਮੈਨੂੰ ਲੱਗਦਾ ਤੂੰ ਤਾਂ ਸਕੂਲ ਗਿਆ ਸੀਗਾ, ਭੂਆ ਦੇ ਨਾ ਦਰਦ ਹੋਈ ਜਾਂਦਾ ਸੀ ਸਵੇਰ ਦਾ, ਤੇ ਲੈ ਕੇ ਗਿਆ ਗਾ ਤੇਰਾ ਬਾਈ ਉਹਨੂੰ, ਤੇ ਆ ਜਾਣ ਦੇ, ਠੀਕ ਆ? ਭੂਆ ਨੂੰ ਪੁੱਛਣਾ ਪਊਗਾ, ਮੇਰੇ ਕੋਲ ਵੀ ਪੈਸੇ ਤਾਂ ਹੈ ਨੀ ਗੇ ਲਿਆਉਣ ਨੂੰ। ਚੱਲ ਕੋਈ ਨੀ, ਭੂਆ ਤੋਂ ਪੁੱਛ ਲਾਂਗੇ, ਜੇ ਉਹਨੇ ਪੈਸੇ ਦੇਤੇ ਨਾ ਫਿਰ ਪੱਕਾ ਲਿਆ ਦਾਂਗੇ, ਠੀਕ ਆ?
ਠੀਕ।
ਠੀਕ ਆ, ਕਰ ਲੈ ਕੰਮ ਤੂੰ, ਚੱਲ ਮੈਂ ਚਾਹ ਪਾਣੀ ਦਾ ਕਰਦੀ ਆ ਕੁਛ, ਚੰਗਾ ਲਿਆ ਕੇ ਦਿੰਦੀ ਆ ਤੈਨੂੰ।
ਮੈਂ ਤਾਂਹੀਓ ਤਾਂ ਮੈਂ ਮਾਨਸਾ ਜਾਂਦੀ ਨਹੀਂ ਸੀ, ਮੈਨੂੰ ਤਾਂ ਪਹਿਲਾਂ ਪਤਾ ਸੀ ਡਾਕਟਰ ਕੋਈ ਨਾ ਕੋਈ ਵਹਿਮ ਪਾਉਣਗੇ, ਉਹੀ ਵਹਿਮ ਪਾ ਤਾ ਆਪਾਂ ਨੂੰ।
ਵਹਿਮ ਕਾਹਦਾ ਭੂਆ, ਡਾਕਟਰਾਂ ਨੇ ਕੀ ਲੈਣਾ ਝੂਠ ਬੋਲ ਕੇ, ਜਿਹੜੀ ਪ੍ਰੋਬਲਮ ਹੈਗੀ ਆ ਤਾਂ ਹੈਗੀ ਆ ਹੁਣ। ਤੂੰ ਐਵੇਂ ਕਮਲ ਮਾਰੀ ਜਾਂਦੀ ਆ ਤੂੰ ਤਾਂ, ਦੇਖਾਂ ਮੈਂ। ਆਹ ਲੈ, ਗੁਰਦੇ ਤੇ ਪਿੱਤੇ 'ਚ ਦੋਨਾਂ ਥਾਂ ਪੱਥਰੀ ਆ ਤੇਰੇ 5-5 ml ਦੀ।
ਹੁਣ ਤਾਂ ਮੈਨੂੰ ਜਮੀ ਵਹਿਮ ਪੈ ਗਿਆ, ਅੱਗੇ ਤਾਂ ਮੈਂ ਹਜੇ ਤੁਰੀ ਫਿਰਦੀ ਸੀ ਕੰਮ ਕਰਦੀ, ਇਹ ਦਵਾਈਆਂ ਨਾਲ ਨਹੀਂ ਖੁਰਦੀਆਂ।
ਦਵਾਈਆਂ ਨਾਲ ਭੂਆ ਗੁਰਦੇ ਵਾਲੀ ਤਾਂ ਖੁਰ ਜਾਂਦੀ ਆ, ਪਿੱਤੇ ਵਾਲੀ ਨਹੀਂ ਨਾ ਖੁਰਦੀ।
ਆਹ ਮੈਨੂੰ ਹੋਰ ਵਹਿਮ ਪੈ ਗਿਆ।
ਹੁਣ ਤਾਂ ਆਪਰੇਸ਼ਨ ਹੀ ਕਰਾਉਣਾ ਪਊਗਾ।
ਆਪਰੇਸ਼ਨ ਤੋਂ ਤਾਂ ਮੈਨੂੰ ਬਲਾ ਹੀ ਡਰ ਲੱਗਦਾ, ਜਿਵੇਂ ਮੰਜੇ ਤੇ ਪੈ ਗਈ ਤੁਸੀਂ ਤਾਂ ਜਮੀ ਘੁਰ ਲੁਡਾ ਦੋਗੇ ਘਰ ਦੀ।
ਐਂ ਕਿਵੇਂ ਡਰਾਂ ਘੁਰਲੂ ਭੂਆ, ਤੂੰ ਤਾਂ ਊਈਂ ਮਾਰੀ ਜਾਂਦੀ ਆ। ਮੰਜੇ ਤੇ ਪੈ ਗਈ, ਮੰਜੇ ਤੇ ਹੀ ਪਏਂਗੀ, ਐਂ ਤਾਂ ਨਹੀਂ ਗਾ ਵੀ ਤੂੰ ਜਮੀ ਵਗ ਜਾਏਂਗੀ ਕਿਸੇ ਪਾਸੇ। ਸਾਨੂੰ ਤਾਂ ਓਨੇ ਕੁ ਲਲਕਾਰੇ ਮਾਰੀ ਜਾਇਆ ਕਰੇਂਗੀ ਮੰਜੇ ਤੇ ਪਈ ਵੀ ਤੂੰ।
ਨਹੀਂ, ਫਿਰ ਮੇਰੀ ਕੌਣ ਸੁਣੂਗਾ ਮੰਜੇ ਤੇ ਪਈ ਦੀ? ਸੁਣਦੇ ਤਾਂ ਤੁਸੀਂ ਹੁਣ ਨਹੀਂ, ਹੁਣ ਕਹਿ ਦਿੰਦੇ ਆਹ ਚੀਜ਼ ਲੈ ਆਈਏ, ਆਹ ਲੈ ਆਈਏ, ਫਿਰ ਤਾਂ ਹੱਥ ਪਈ ਤੁਹਾਡੇ ਪੈਸਾ ਹੋ ਜਾਊਗਾ, ਫਿਰ ਕਿੱਥੇ ਸੁਣੋਗੇ ਤੁਸੀਂ ਮੇਰੀ।
ਨਹੀਂ ਨਹੀਂ, ਐਂ ਨਹੀਂ ਹੁੰਦਾ ਭੂਆ, ਕੋਈ ਗੱਲ ਨਹੀਂ। ਚੱਲ ਕੋਈ ਨਹੀਂ ਭੂਆ, ਤੂੰ ਰੈਸਟ ਕਰ ਤੇ ਮੈਂ ਉਹਨੂੰ ਕਹਿਣਾ ਪਾਣੀ ਪੂਣੀ ਫੜਾਉਂਦੇ ਆ ਤੈਨੂੰ।
ਜਦੋਂ ਸਾਰੇ ਡਾਕਟਰ ਨਾਲ ਤੇ ਜਮੀ ਵਹਿਮ ਪਾ ਕੇ ਮੈਂ ਤਾਂ ਜਮੀ ਹੋ ਗਿਆ। ਟੈਨਸ਼ਨ ਪਾਤੀ, ਟੈਨਸ਼ਨ ਤਾਂ ਮੈਨੂੰ ਅੱਗੇ ਨਹੀਂ ਮੁੱਕਦੀ ਸੀ, ਸਾਰਾ ਦਿਨ ਘਰ ਦੀ ਕਲਪਨਾ ਲੱਗੀ ਰਹਿੰਦੀ ਸੀ, ਆਹ ਹੁਣ ਇੱਕ ਹੋਰ ਕਲਪਨਾ ਚੜ੍ਹ ਗਈ।
ਕੀ ਕਰ, ਚਾਹ ਧਰ ਰੱਖੀ ਹੈ?
ਹਾਂ, ਚਾਹ ਧਰੀ ਜਾਂਦੀ ਸੀ।
ਮੇਰੀ ਗੱਲ ਸੁਣ।
ਹਾਂ, ਬੋਲੋ।
ਉਹ ਤਾਂ ਭੂਆ ਦੇ ਯਾਰ ਪੱਥਰੀਆਂ ਆ ਗਈਆਂ ਉਹਨਾਂ ਦੇ ਪਿੱਤੇ 'ਚ ਨੇ ਗੁਰਦੇ 'ਚ।
ਹੈਂ?
ਹੋਰ।
ਫੇਰ ਤਾਂ ਹੀ ਤਾਂ ਦਰਦ ਹੋਈ ਜਾਂਦਾ ਸਾਰਾ ਦਿਨ। ਕੀ ਪਤਾ ਕਿੱਦੇ ਕੁ ਦੀਆਂ ਪੱਥਰੀਆਂ, ਉਹ ਕਿਹੜਾ ਆਪਾਂ ਨੂੰ ਦੱਸਦੀ ਸੀ। ਬਸ ਇੱਕ ਐਂ ਸੋਚ ਲੈਂਦੀ ਸੀ ਵੀ ਪੈਸੇ ਲੱਗਣਗੇ, ਪੈਸੇ ਲੱਗਣਗੇ।
ਹੂੰ। ਹੋਰ ਹੁਣ ਪਿੱਤੇ ਵਾਲੀ ਦਾ ਆਪਰੇਸ਼ਨ ਕਰਵਾਉਣਾ ਪਊਗਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਭੂਆ ਆਪਰੇਸ਼ਨ ਕਰਵਾ ਲੂਗੀ।
ਕਰਵਾਉਣਾ ਹੀ ਪਊਗਾ, ਨਹੀਂ ਦਰਦ ਹੋਈ ਜਾਇਆ ਕਰੂਗਾ।
ਉਹੀ ਤਾਂ ਗੱਲ ਆ। ਲੈ ਕੀ ਕੱਢ ਲਿਆ ਭੂਆ ਨੇ ਕੰਜੂਸੀ ਕਰ ਕਰਕੇ, ਐ ਰੁਪਈਆ ਰੁਪਈਏ ਤੇ ਮਰੂ ਮਰੂ ਕਰੀ ਜਾਂਦੀ ਰਹਿੰਦੀ ਸੀ। ਹੁਣ ਵੀ ਤਾਂ 40-50 ਹਜ਼ਾਰ ਆਪਰੇਸ਼ਨ ਤੇ ਲੱਗੂਗਾ। ਆ ਮਾੜੇ ਧੀੜੇ ਦੇ ਆਪਰੇਸ਼ਨ ਤਾਂ ਇਹਨੇ ਕਰਾਉਣਾ ਨਹੀਂ, ਸਰਕਾਰੀ 'ਚ ਤਾਂ ਇਹਨੇ ਕਰਾਉਣਾ ਨੀ ਗਾ। ਆਖੂਗੀ ਡਰ ਲੱਗਦਾ ਮੈਨੂੰ, ਮੇਰਾ ਇਲਾਜ ਨਹੀਂ ਸਹੀ ਕਰਨਾ ਉਹਨਾਂ ਨੇ। ਪ੍ਰਾਈਵੇਟ 'ਤੇ 40-50 ਹਜ਼ਾਰ ਤਾਂ ਲੱਗੂਗਾ ਹੀ। ਹੁਣ ਵੀ ਤਾਂ ਪੈਸੇ ਲਾਊਗੀ, ਫਿਰ ਹੁਣ ਵੀ ਤਾਂ ਪੈਸੇ ਜਰੂਗੀ।
ਉਹ ਤਾਂ ਹੁਣ ਲੱਗਣਗੇ।
ਜੇ ਆਪਾਂ ਕੁਛ ਖਾਣ ਪੀਣ ਤੇ ਲਾ ਦਿੰਦੇ ਤਾਂ ਕਿਵੇਂ ਕਰਦੀ ਹੁੰਦੀ ਸੀਗੀ। ਚੱਲ ਕੋਈ ਨਹੀਂ, ਮੇਰੀ ਗੱਲ ਸੁਣ।
ਹੂੰ।
ਹਨਾ ਆਕਾਸ਼ ਦੇ ਨਾ ਕੋਈ ਸਕੂਲ 'ਚ ਪਾਰਟੀ ਆ, ਕਹਿੰਦਾ ਮੈਨੂੰ ਕੁੜਤਾ ਪਜਾਮਾ ਲਿਆ ਦਿਓ ਤੇ ਨਾਲੇ ਪੱਗ ਲਿਆ ਦਿਓ। ਮੈਂ ਤੁਹਾਨੂੰ ਐ ਕਹਿੰਦੀ ਸੀਗੀ, ਮਾੜਾ ਜਿਹਾ ਬਾਜ਼ਾਰ ਲੈ ਜਾਓ, ਚਾਹ ਪਾਣੀ ਭੂਆ ਨੂੰ ਫੜਾ ਕੇ ਤੇ ਆਪਾਂ ਵਗ ਜਾਂਦੇ ਹਾਂ।
ਉਹ ਖੜ ਜਾ, ਐਂ ਭੂਆ ਨੇ ਹੁਣ ਨੀ ਪੈਸੇ ਦੇਣੇ, ਬਾਕੀ ਟੈਨਸ਼ਨ ਮੰਨੀ ਖੜੀ ਆ।
ਤੇ ਲੈ ਭੂਆ ਤੋਂ ਕਿਹਨੇ ਮੰਗਣੇ ਆ, ਤੁਹਾਡੇ ਕੋਲ ਜਮੇ ਹੀ ਹੈ ਨੀ ਗੇ ਪੈਸੇ?
ਉਹ ਮੇਰੀ ਹਜੇ ਤਨਖਾਹ ਮਹੀਨੇ ਨੂੰ ਆਊਗੀ, ਮਹੀਨੇ ਤੋਂ ਪਹਿਲਾਂ ਨਹੀਂ ਆਉਂਦੀ। ਕੋਈ ਨਹੀਂ, ਉਹ ਤੋਂ ਫਰਿਆ ਕੇ ਲੈ ਲਾਂਗੇ ਭੂਆ ਤੋਂ। ਕੋਈ ਉਹਨੂੰ ਚਾਹ ਪਾਣੀ ਪਿਆ, ਤੂੰ ਠੰਡੀ ਕਰ, ਫਿਰ ਦੇਖਦੇ ਹਾਂ। ਐਂ ਨਹੀਂ ਦੇਣੇ ਉਹਨੇ।
ਤੂੰ ਹੀ ਮੰਗ ਲਈ ਫਿਰ ਭੂਆ ਤੋਂ ਪੈਸੇ, ਮੈਂ ਨਹੀਂ ਹੁਣ ਉਹਦੇ ਮੂੰਹ ਲੱਗਦੀ।
ਚੱਲ ਤੂੰ ਐਂ ਕਰ, ਪਾਣੀ ਲੈ ਕੇ ਜਾ ਉਹਦੇ ਵਾਸਤੇ ਠੰਡਾ, ਉਹਦਾ ਹਾਲ ਚਾਲ ਪੁੱਛ ਕੋਈ, ਫੇਰ ਦੇਖਦੇ ਹਾਂ ਕੀ ਬਣਦਾ।
ਲਿਆ ਦਿੰਦੀ ਹਾਂ।
ਹਾਂ।
ਜਾਓ ਚੱਲ, ਮੈਨੂੰ ਤਾਂ ਜਵਾਕ ਦੀ ਟੈਨਸ਼ਨ ਹੋ ਰਹੀ ਆ ਵੀ ਲੈ ਉਹਨੂੰ ਵੀ ਕੱਪੜੇ ਕੁੱਪੜੇ ਲੈ ਕੇ ਦੇਣੇ। ਉਹ ਨਵਾਂ ਹੀ ਸੱਪ ਨਿਕਲ ਗਿਆ। ਚੰਗੀ ਭਲੀ ਸੀ ਭੂਆ, ਹਜੇ ਨਾਲ ਜਾਂਦੇ 2 ਦਿਨ ਟੈਸਟ ਕਰਵਾਉਣ ਦੱਸ।
ਇਹੀ ਬਿਮਾਰੀਆਂ ਪਹਿਲਾਂ ਮੇਰੇ ਭਾਈ ਭਰਜਾਈ ਨੂੰ ਲੱਗੀਆਂ ਸੀ, ਹੁਣ ਉਹੀ ਮੈਨੂੰ ਲੱਗ ਗਈਆਂ। ਪਤਾ ਨਹੀਂ ਸਾਡੇ ਘਰ ਨੂੰ ਕਿਹਨੇ ਨਜ਼ਰ ਲਾਤੀ। ਜੈ ਕਰ ਵੇ ਕਾਸ, ਕਿੱਧਰ ਜਾਨਾ?
ਹਾਂ ਹਾਂ ਭੂਆ।
ਕਿੱਧਰ ਜਾਨਾ?
ਟਿਊਸ਼ਨ ਜਾਂਦੇ ਸੀ।
ਵੇ ਵੀਰ, ਘਰੇ ਪੜ੍ਹ ਲਿਆ ਕਰ, 1000 ਰੁਪਈਆ ਲੈਂਦੇ ਤੇਰੇ ਟਿਊਸ਼ਨ ਵਾਲਾ, ਇੰਨੇ ਪੈਸੇ ਨਹੀਂ ਹੈਗੇ, ਉਧਰੋਂ ਦਵਾਈਆਂ ਤੇ ਲੱਗੀ ਜਾਂਦੇ ਨੇਗੇ।
ਭੂਆ, ਪੇਪਰ ਆਉਣ ਵਾਲੇ ਆ। ਪੜ੍ਹਨ।
ਆਉਣ ਵਾਲੇ ਪੇਪਰ, ਤੇਰੀ ਭੈਣ ਤੋਂ ਪੜ੍ਹ ਲਿਆ ਕਰ।
ਉਹ ਕੰਮ ਧੰਦੇ 'ਚ ਉਲਝੀ ਰਹਿੰਦੀ ਆ।
ਉਲਝੀ ਰਹਿੰਦੀ ਹੈਗੀ ਨਾਲੇ ਹੋਰ ਭੈਣ ਭਾਈ ਬਸ ਖਰਚੇ ਤੋਂ ਲਾਈ ਜਾਂਦੇ ਨੇ ਪੈਸੇ, ਕੋਈ ਨਹੀਂ ਕੰਜੂਸ ਕਰਦਾ।
ਮੈਂ ਜਾ ਭੂਆ ਮੈਂ ਭੂਆ ਵਗ ਜਾ ਮੈਂ?
ਜਾ ਵਗ ਜਾ, ਅੱਜ ਦਾ ਵਗ ਜਾ ਭਾਈ, ਕੱਲ ਤੋਂ ਆਪਦੀ ਭੈਣ ਤੋਂ ਪੜ੍ਹ ਲਿਆ ਕਰੀ।
ਠੀਕ।
ਉਹੀ ਭੈਣ ਭਾਈਆਂ ਨੂੰ ਉਲੱਦੂ ਲਾ ਰੱਖਿਆ ਕਰਨ।
ਆ ਲਓ ਭੂਆ ਪਾਣੀ।
ਵੀਰਪਾਲ, ਮੇਰੇ ਤਾਂ ਪੱਥਰੀ ਆ ਗਈ, ਕਹਿੰਦੇ ਬਾਹਲਾ ਦਰਦ ਹੁੰਦਾ ਸੀਗਾ।
ਹੋਰ ਭੂਆ, ਤੈਨੂੰ ਕਿੱਦੇ ਦੇ ਤਾਂ ਕਹੀ ਜਾਂਦੇ ਸੀ ਵੀ ਟੈਸਟ ਕਰਾ ਲਾ ਆ, ਨਾਲੇ ਮੈਨੂੰ ਸੇਵਕ ਨੇ ਦੱਸਤਾ ਸੀਗਾ ਵੀ ਭੂਆ ਦੇ ਪੱਥਰੀਆਂ ਆ ਗਈਆਂ, ਤੇ ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ ਬਾਹਲੀ, ਐਵੇਂ ਆਪਰੇਸ਼ਨ ਕਰਾ ਦਾਂਗੇ, ਠੀਕ ਹੋ ਜਾਏਗੀ।
ਨਹੀਂ ਵੀਰਪਾਲ, ਮੈਂ ਨਹੀਂ ਆਪਰੇਸ਼ਨ ਕਰਾਉਂਦੀ, ਮੈਂ ਤਾਂ ਨਾ ਕਦੇ ਅੱਗੇ ਕੀੜੀ ਦੇ ਮੂੰਹ ਦਾਣਾ ਨਹੀਂ ਜਾਣ ਦਿੱਤਾ ਸੀਗਾ। ਮੈਂ ਨਹੀਂ ਹੁਣ ਬਈ ਡਾਕਟਰਾਂ ਨੂੰ ਇੰਨੇ ਪੈਸੇ ਦਿੰਦੀ ਹੈਗੀ, ਮੈਂ ਤਾਂ ਹੀ ਸਾਰ ਲੂੰਗੀ।
ਲੈ ਭੂਆ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆਂ, ਨਾਲੇ ਕਿਹੜਾ ਕਿਸੇ ਤੇ ਪੈਸੇ ਲਾਉਣੇ ਆ, ਤੂੰ ਆਪਦੇ ਤੇ ਹੀ ਲਾਉਣੇ ਆ, ਇਲਾਜ ਤਾਂ ਕਰਾਉਣਾ ਹੀ ਆ। ਮੈਂ ਹੁਣ ਡਾਕਟਰਾਂ ਨੂੰ ਪੈਸੇ ਦੇਣ ਨੂੰ ਦੱਸ, ਨਾਲ ਨਾ ਪਤਾ ਨਹੀਂ ਹੁੰਦਾ ਜੇ ਪਿੱਤਾ ਫਟ ਗਿਆ ਨਾ ਬੰਦੇ ਦੀ ਮੌਤ ਵੀ ਹੋ ਜਾਂਦੀ ਆ।
ਚੱਲ ਕੋਈ ਨੀ, ਫਟਦਾ ਫਟ ਜੇ, ਹਾਂ ਇੱਕ ਦਿਨ ਨੂੰ ਮਰਨਾ ਤਾਂ ਹੈਗੀ ਆ, ਸਾਲ 2 ਸਾਲ ਪਹਿਲਾਂ ਜਾਂ ਮਗਰੋਂ।
ਲੈ ਭੂਆ, ਹੁਣ ਤੂੰ ਪੈਸਿਆਂ ਪਿੱਛੇ ਆਪਰੇਸ਼ਨ ਨਹੀਂ ਕਰਾਉਣਾ, ਨਾਲੇ ਲੋਕ ਤਾਂ ਸਾਨੂੰ ਹੀ ਕਹਿਣਗੇ ਵੀ ਦੇਖ ਲੈ ਇਹਨਾਂ ਨੇ ਉਹੀ ਰਹਿ ਗਿਆ ਭਤੀਜਾ ਤੇ ਭਤੀਜ ਨੂੰ, ਕੋਈ ਆਪਰੇਸ਼ਨ ਨਹੀਂ ਕਰਾਇਆ, ਐਂ ਮਾਰਤੀ ਭੂਆ। ਨਾਲੇ ਭੂਆ ਤੂੰ ਸਾਡੇ ਲਈ ਇੰਨਾ ਕੁਛ ਕਰਿਆ, ਦੇਖ ਲਾ ਸੇਵਕ ਦੱਸਦਾ ਹੁੰਦਾ ਵੀ ਛੋਟੇ ਜਿਹੇ ਹੁੰਦੇ ਦੇ ਕਹਿੰਦਾ ਮੇਰੇ ਮੰਮੀ ਡੈਡੀ ਮਰ ਗਏ ਸੀਗੇ ਤੇ ਭੂਆ ਨੇ ਇਸ ਗੱਲ ਦੀ ਮਾਰੀ ਨੇ ਵਿਆਹ ਨਹੀਂ ਕਰਾਇਆ ਵੀ ਮੈਂ ਆਪਦੇ ਭਤੀਜੇ ਦੇ ਕੋਲ ਰਹੂੰਗੀ, ਵੀ ਇਹਦਾ ਸਹਾਰਾ ਨਹੀਂ ਹੈਗਾ ਕੋਈ। ਨਾਲੇ ਕੋਈ ਨਹੀਂ, 40-50 ਹਜ਼ਾਰ ਮੈਂ ਕਹਿ ਦੂੰਗੀ ਸੇਵਕ ਨੂੰ, ਆਪਦੀ ਤਨਖਾਹ ਚੋਂ ਲਾ ਦੂਗਾ, ਉਹਨਾਂ ਤੋਂ ਫੜ ਲੂਗਾ ਵੱਧ ਪੈਸੇ।
ਐਂ ਵੀ ਵੀਰਪਾਲ, ਮੇਰਾ ਪੈਸਾ ਲਾਉਣ ਨੂੰ ਜੀਅ ਨਹੀਂ ਕਰਦਾ, ਮੈਂ ਮਸਾਂ ਜੋੜਿਆ ਸੀਗਾ ਵੀ ਹੁਣ ਕਿਉਂ ਐਵੇਂ ਡਾਕਟਰਾਂ ਨੂੰ ਦੇਣੇ ਨੇ।
ਨਾ ਭੂਆ, ਆਹ ਗੱਲ ਨਾ ਤੂੰ ਕਰ, ਕੋਈ ਨਾ ਤੇਰਾ ਆਪਰੇਸ਼ਨ ਕਰਾ ਦਾਂਗੇ, ਐਵੇਂ ਮਾੜੇ ਜਿਹੇ ਦੀ ਖਾਤਰ ਆ। ਨਾਲੇ ਪੈਸੇ ਦਾ ਕੀ ਹੁੰਦਾ, ਹੱਥਾਂ ਦੀ ਮੈਲ ਆ, ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ।
ਵੀਰਪਾਲ, ਹੱਥਾਂ ਦੀ ਮੈਲ ਕਹਿਣਾ ਸੌਖਾ ਗਾ, ਜਿਹੜਾ ਪੈਸੇ ਬਣਾਉਂਦਾ ਨਾ ਉਸੇ ਨੂੰ ਪਤਾ ਵਾ ਕਿਵੇਂ ਪੈਸਾ ਬਣਦਾ। ਆਪਾਂ ਕਹਿ ਤਾਂ ਦਿੰਦੇ ਹੈਗੇ ਵੀ ਹੱਥਾਂ ਦੀ ਮੈਲ ਆ।
ਲੈ ਭੂਆ, ਫਿਰ ਪੈਸਾ ਆਪਾਂ ਕਮਾਉਣੇ ਵੀ ਤਾਂ ਆਪਦੇ ਵਾਸਤੇ ਹੀ ਆ, ਨਾਲੇ ਏਡੀ ਕੀ ਗੱਲ ਆ। ਨਾਲੇ ਸੱਚ ਮੈਂ ਤਾਂ ਨਾ ਹੋਰ ਗੱਲ ਕਰਨੀ ਸੀ ਤੁਹਾਡੇ ਨਾਲ, ਐਂ ਤਾਂ ਕਹੀ ਨਾ ਵੀ ਆਉਂਦੀ ਨੂੰ ਲੱਗ ਗਈ ਮੈਨੂੰ। ਉਹ ਨਾ ਕਾਸ਼ ਦੇ ਨਾ ਸਕੂਲ 'ਚ ਪਾਰਟੀ ਆ, ਉਹ ਕਹਿੰਦਾ ਮੈਨੂੰ ਕੁੜਤਾ ਪਜਾਮਾ ਲਿਆ ਦਿਓ।
ਕੋਈ ਨਾ, ਉਹ ਇੱਕ ਦਿਨ ਛੁੱਟੀ ਮਾਰ ਲੂਗਾ, ਨਾ ਜਾਊ। ਕੀ ਐਵੇਂ ਪੈਸੇ ਲਾਏਂਗੀ ਕੁੜਤੇ ਪਜਾਮਿਆਂ ਤੇ।
ਲੈ ਭੂਆ, ਜਵਾਕਾਂ ਨੂੰ ਤਾਂ ਚਾਅ ਹੁੰਦਾ ਹੀ ਆ, ਨਾਲੇ ਛੁੱਟੀ ਕਾਹਦੇ ਵਾਸਤੇ ਮਨਾਉਣੀ ਆ ਵਿਚਾਰੇ ਦੀ, ਨੱਚ ਆਊਗਾ, ਹੱਸ ਖੇਡ ਆਊਗਾ, ਜਵਾਕ ਦਾ ਮਨ ਹੋਰ ਹੋ ਜਾਊਗਾ।
ਕੋਈ ਨਾ, ਨੱਚਣ ਖੇਡਣ ਦੀ ਸਾਰੀ ਉਮਰ ਹੀ ਪਈ ਆ, ਹਜੇ ਕਿਹੜਾ ਉਹ ਬਾਹਲਾ ਵੱਡਾ ਹੋ ਗਿਆ। ਐਵੇਂ ਨਾ ਬਈ ਪੈਸਾ ਖਰਾਬ ਕਰੀ ਜਾਓ। ਆਹੀ ਤਾਂ ਮੈਨੂੰ ਸੋਚਾਂ ਬੜ ਬੜ ਖਾਈ ਜਾਂਦੀਆਂ ਵੀ ਜੇ ਮੈਂ ਮੰਜੇ ਤੇ ਪੈ ਗਈ ਸੁਸਤ ਆ ਉਹੀ ਪੈਸਾ ਟੱਕਰੀ ਜਾਊ। ਨਾ ਤਾਂ ਤੈਨੂੰ ਹਿਸਾਬ ਆ, ਨਾ ਆਪੇ ਸੇਵਕ ਨੂੰ ਹਿਸਾਬ ਆ ਪੈਸਾ ਰੱਖਣ।
ਚੱਲ ਕੋਈ ਨੀ ਭੂਆ, ਮੈਂ ਤਾਂ ਨਾ ਊਈਂ ਕਹਿ ਤਾ ਤੈਨੂੰ, ਚੱਲ ਕੋਈ ਨੀ, ਤੂੰ ਰੈਸਟ ਕਰ।
ਹੈਲੋ, ਮੇਰੀ ਗੱਲ ਸੁਣੀ, ਗੱਲ ਸੁਣ ਮੇਰੀ। ਉਹ ਯਾਰ ਉਹ ਮੋਟਰਸਾਈਕਲ ਵੱਜ ਗਿਆ ਮੈਥੋਂ, ਦਵਾ ਦਾ ਪੈਸੇ ਲਿਆ ਕੇ ਦੇ, ਕ੍ਰੈਡਿਟ ਕਾਰਡ ਲਿਆ ਦੇ ਤੇਰਾ।
ਹਾਏ, ਐ ਕਿਵੇਂ ਵੱਜ ਗਿਆ?
ਉਹ ਲੱਤ ਟੁੱਟ ਗਈ ਬੰਦੇ ਦੀ।
ਹਾਏ ਮੈਂ ਮਰ ਜਾ।
ਹੋਰ।
ਚੱਲ ਕੋਈ ਨੀ, ਲੈ ਕੇ ਆਉਣੀ ਆ ਮੈਂ। ਮਾੜੇ ਭੂਆ ਨੂੰ ਤਾਂ ਦੱਸ ਦੇ।
ਤਾਏ ਵਰਗਿਆਂ ਨੇ ਮਸਾਂ ਨਿਬੇੜਿਆ 50,000 ਚ, 50,000 ਰੁਪਇਆ ਦੇਣਾ ਅਗਲੇ ਨੂੰ।
50,000 ਚ?
ਹੋਰ।
ਹਾਏ।
ਛੇਤੀ ਕਰ ਲਿਆ ਦੇ, ਮੈਂ ਭੂਆ ਨੂੰ ਪੁੱਛਦਾ ਜੇ ਉਹ ਹੋਏ ਤਾਂ ਉਹਦੇ ਕੋਲੇ।
ਹਾਏ ਰੱਬਾ, ਨਵੀਂ ਤੋਂ ਨਵੀਂ ਮੁਸੀਬਤ ਹੀ ਪੈ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਦੀਦੀ ਦਾ ਚੈਨਲ ਆ, ਦੀਦੀ ਤੁਹਾਡੇ ਚੈਨਲ ਦਾ ਨਾਮ ਬੋਲੋ।
ਜੱਟ ਮੈਨ PV 03।
ਹਾਂਜੀ, ਤੇ ਚੈਨਲ ਨੂੰ ਉਹਨੂੰ ਵੀ ਸਬਸਕ੍ਰਾਈਬ ਕਰਿਓ ਤੇ ਦੋਨੇ ਚੈਨਲਾਂ ਤੇ ਵਧੀਆ ਪਰਿਵਾਰਕ ਵੀਡੀਓ ਹੁੰਦੀਆਂ ਗੀਆਂ। ਆਪਦੇ ਦੋਸਤ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰਿਓ ਸਾਰੇ ਜਾਣੇ, ਕਿਉਂਕਿ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਧੰਨਵਾਦ ਜੀ।